ਮੇਰਾ ਨਾਮ ਅਨਜੰਦਰ ਸਿੰਘ ਹੈ ਮੈਂ ਤੇ ਮੇਰੇ ਪਰਿਵਾਰ ਨੇ ਤਕਰੀਬਨ 10 10.5 ਕਿੱਲਾਂ ਚ ਚਿੰਗਾ ਪਲਾਟ ਲੈ ਰਹੇ ਸੀ ਕੰਮ ਸ਼ੁਰੂ 2004 21 ਵਿੱਚ ਸਾਡਾ ਉਹ ਸਟਾਰਟ ਹੋ 2020 ਚ ਅਸੀਂ ਪਲੈਨਿੰਗ ਕਰ ਲਈ ਸੀ 2021 ਹੁਣ ਆ ਇੱਥੇ ਸਾਰੇ ਪੌਂਡਾਂ 'ਚ ਤਕਰੀਬਨ ਅਸੀਂ ਪਾਇਆ ਹੋਇਆ ਕਿਸੇ 'ਚ 30 ਗ੍ਰਾਮ ਦਾ ਚਿੰਗਾ ਹੈ ਕਿਸੇ 'ਚ 20 ਗ੍ਰਾਮ ਦਾ ਚਿੰਗਾ ਹੈ ਔਰ ਕਿਸੇ 'ਚ ਹਜੇ 1.5 ਤੋਂ 2 ਗ੍ਰਾਮ ਦਾ ਚਿੰਗਾ ਹੈ ਯਾਨੀ ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਸਟਾਕਿੰਗ ਅਸੀਂ ਕੀਤੀ ਹੈ ਕਮ ਪਹਿਲਾਂ ਬਿਲਾਂ ਦਾ ਠੀਕ ਸੀ ਜੀ 2021-22 ਚ ਇਨਕਮ ਵਧੀਆ ਰਹੀ 2022 ਚ ਝਿੰਗੀ ਦਾ ਕਹਰੇ ਰੂਸ ਯੂਕਰੇਨ ਦੀ ਵਾਰ ਕਰਕੇ ਜੇ ਮੈਨੂੰ ਪੱਕਾ ਇਸ ਚੀਜ਼ ਦੀ ਨੌਲੇਜ ਨਹੀਂ ਗਈ ਕਹਿੰਦੇ ਰੂਸ ਯੂਕਰੇਨ ਦੀ ਵਾਰ ਕਰਕੇ ਇਹਦਾ ਜਿਹੜਾ ਐਕਸਪੋਰਟ ਹੈ ਉਹਦੇ ਚ ਥੋੜੀ ਜਿਹੀ ਗ੍ਰਾਵਟਾਈ ਹੈ ਤਾਂ ਕਰਕੇ ਇਹਦਾ ਰੇਟ ਆ ਜਾ ਘਟ ਗਿਆ ਹਾਂਜੀ ਜਦੋਂ ਕੋਈ ਫਾਲਟ ਹੁੰਦਾ ਹੈਗਾ ਚੱਖੜਨੀ ਰੀ ਤੂਫਾਨ ਆਉਂਦੇ ਆ ਲਾਈਨ ਚ ਫਾਲਟ ਹੁੰਦੀ ਹੈਗੀ ਤਾਂ ਫਿਰ ਸਾਨੂੰ ਪੂਰੀ ਰਾਤ ਦੇ ਚੱਜਣਾ ਸਲਾਮ ਅਲੈਕੁਮ ਸਤਿ ਆਂਦੀ ਆਂ ਤੇ ਇੱਕ ਸਰਕਾਰ ਕੋਲੋਂ ਨਹੀਂ ਇਹ ਵਾਲਾ ਬਿਜਲੀ ਵਾਲਾ ਦਾ ਮੁੱਦਾ ਮੰਨ ਲਓ ਕਿ ਮੇਨ ਹੈਗਾ ਜੀ ਬਿਜਲੀ ਹੱਲ ਹੋ ਜੇ ਤਾਂ ਸਾਡੇ ਸਾਨੂੰ ਪ੍ਰੋਫਿਟ ਵੱਧ ਜਾਊਗਾ ਪ੍ਰੋਫਿਟ ਵੱਧ ਜਾਊਗਾ ਔਰ ਫਾਰਮਰ ਸਰਵਾਈਵ ਕਰ ਜਾਣਗੇ ਜੇ ਬਿਜਲੀ ਦਾ ਮੁੱਦਾ ਆਪਣਾ ਹੱਲ ਹੁੰਦਾ ਦਾ ਪਾਲ ਹੈ ਇੱਕ ਪਰੀਜੇ ਪਾਲਣ ਵਾਲਾ ਕਿੰਨੇ ਰਕਵੇ ਚ ਤੇ ਪਿਛਲੇ ਸਾਲਾਂ ਨੂੰ ਕੋਈ ਕੀ ਵਧਿਆ ਰੱਖਦਾ ਕੋਈ ਚਿੰਗਾ ਪਾਲਣ ਦੇ ਵਿੱਚ ਜਿਹੜਾ ਚਿੰਗਾ ਪਾਲਣਾ ਹੈ ਇਹ ਆਪਣੇ ਪੰਜਾਬ ਦੇ ਜਿਹੜੇ ਪੰਜ ਜ਼ਿਲ੍ਹੇ ਹੈਗੇ ਸਾਊਥ-ਵੈਸਟ ਦੇ ਇਹਨਾਂ ਦੇ ਵਿੱਚ ਹੋ ਰਿਹਾ ਹੈ ਇਹ ਆਪਣਾ 2016 ਤੋਂ ਸ਼ੁਰੂ ਹੋਇਆ ਸੀਗਾ ਔਰ ਪਿਛਲੇ ਸਾਲ ਤੱਕ ਸਾਡੇ ਕੋਲ 1301 ਟਰੱਕਾ ਜਿਹੜਾ ਪੰਜਾਬ ਦੇ ਵਿੱਚ ਉਹ ਚਿੰਗਾ ਪਾਲਣ ਦੀਨ ਸੀਗਾ ਪਿਛਲੇ ਸਾਲ ਤੁਹਾਡੇ ਕੋਲ ਲਗਭਗ 100 ਏਕੜ ਰਕਵੇ ਦੀ ਵਾਧਾ ਹੋਇਆ ਸੀਗਾ ਔਰ ਉਮੀਦ ਕਰਦੇ ਆਂ ਇਸ ਸਾਲ ਵੀ ਸਾਡੇ ਕੋਲ 50 ਤੋਂ 100 ਏਕੜ ਰਕਬਾ ਜਿਹੜਾ ਚਿੰਗਾ ਪਾਲਣ ਦਾ ਦੀਨ ਹੋਰ ਸਾਡੇ ਨਾਲ ਐਡ ਹੋਊਗਾ ਇਹ ਮਤਲਬ ਕਦੋਂ ਤੋਂ ਤਿਆਰ ਕੀਤਾ ਜਾਂਦਾ ਇਹ 2016 ਤੋਂ ਸ਼ੁਰੂ ਹੋਇਆ ਸੀ ਆਪਣੇ ਪੰਜਾਬ ਦੇ ਵਿੱਚ ਔਰ ਜਿਹੜਾ ਇਹਦਾ ਸੀਜ਼ਨ ਹੈ ਚੰਗਾ ਪਾਲਣ ਦਾ ਇਹ ਗਰਮੀਆਂ ਦਾ ਸੀਜ਼ਨ ਹੁੰਦਾ ਹੈ ਮਈ ਜੂਨ ਦੇ ਵਿੱਚ ਫਾਰਮਰ ਜਿਹੜਾ ਇਹਦਾ ਆਪਣੇ ਪੌਂਡ ਤਿਆਰ ਕਰਕੇ ਪਾਣੀ ਭਰ ਕੇ ਇਹਦੀ ਸਟਾਕਿੰਗ ਕਰ ਲੈਂਦੇ ਆ ਔਰ 120 ਦਿਨਾਂ ਦੇ ਵਿੱਚ ਇਹਦੀ ਤਿਆਰੀ ਹੋ ਕੇ ਅਗਸਤ ਸਤੰਬਰ ਦੇ ਵਿੱਚ ਇਹਦੀ ਫਸਲ ਆਉਣ ਲੱਗ ਜਾਂਦੀ ਹੈ ਜਿਹੜੇ ਪਿਛਲੇ ਸਾਲ ਤੋਂ ਜੀ ਕਿਸਾਨਾਂ ਵੱਲੋਂ ਜਿਹੜਾ ਕਿ ਬਿਜਲੀ ਦਾ ਮੁੱਦਾ ਉਠਾਇਆ ਜਾ ਰਿਹਾ ਹੈ ਦੇ ਜਿਹਦੇ ਕਰਕੇ ਖਰਚਾ ਜ਼ਿਆਦਾ ਹੁੰਦਾ ਹੈ ਤੇ ਜਿਹੜੀ ਇਨਕਮ ਹੈ ਥੋੜੀ ਘੱਟ ਹੁੰਦੀ ਹੈ ਤੇ ਮਨੂੰ ਕੀ ਮਨੂੰ ਕਿਸੇ ਜਰ ਮਹਿਕ ਵਿੱਚ ਮਨੂੰ ਕੀਤਾ ਜਾ ਰਿਹਾ ਉਸ ਨੂੰ ਮਨ ਲੈ ਦੇਖੋ ਜੀ ਇਹ ਜਿਹੜਾ ਚੰਗਾ ਪਾਲਣ ਜਦੋਂ 2016 ਸ਼ੁਰੂ ਹੋਇਆ ਸੀਗਾ ਔਰ 2021 ਤੱਕ ਇਹਦੀ ਮਾਰਕੀਟ ਜਿਹੜੀ ਹੈ ਇਹਦਾ ਰੇਟ ਸੀਗਾ ਜਿਹੜਾ ਦਾ ਬਹੁਤ ਵਧੀਆ ਸੀਗਾ ਔਰ ਪ੍ਰਤੀ ਫਾਰਮਰ ਸਾਡੇ ਜਿਹੜੇ ਫਾਰਮਰ ਹੈਗੇ ਆ ਉਹ 2 ਤੋਂ 3 ਲੱਖ ਰੁਪਿਆ ਪਰ ਏਕੜ 4 ਮਹੀਨਿਆਂ ਦੇ ਵਿੱਚ ਕਮਾਈ ਕਰ ਰਹੇ ਸੀਗੇ ਪਰੰਤੂ 2022-23 ਦੇ ਵਿੱਚ ਆ ਕੇ ਇਹਦੇ ਕੁਝ ਰੇਟ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਡਾਊਨ ਹੋਏ ਤਾਂ ਫਾਰਮਰਾਂ ਦਾ ਆਮਦਨ ਵੀ ਜਿਹੜੇ ਸਰਕਾਰ ਵੱਲੋਂ ਇਹਦੀ ਬਿਜਲੀ ਜੇ ਫ੍ਰੀ ਕਰ ਦਿੱਤੀ ਜਾਵੇ ਖੇਤੀਬਾੜੀ ਦੀ ਤਰ੍ਹਾਂ ਜੇ ਇਹਦੇ ਤੇ ਬਿਜਲੀ ਤੇ ਸਾਨੂੰ ਬਚਤ ਹੋ ਜੇ ਤਾਂ ਸਾਡੇ ਆਮਦਨ ਦੇ ਵਿੱਚ ਉਸੇ ਤਰ੍ਹਾਂ ਵਾਧਾ ਹੋ ਜਾਏਗਾ ਔਰ ਸਾੰਨਾ ਜਿਹੜਾ ਸਰਕਾਰ ਵੱਲੋਂ ਇਹ ਇਸ ਤਰ੍ਹਾਂ ਮੰਗ ਫਾਰਮਰਾਂ ਨੂੰ ਉਠਾਈ ਗਈ ਸਰਕਾਰ ਨੇ ਇੱਕ ਕਮੇਟੀ ਬਣਾ ਕੇ ਇਹਦੀ ਮੰਗ ਦੇ ਉੱਤੇ ਪੂਰਾ ਵਿਚਾਰ ਕਰ ਰਹੀ ਹੈ ਔਰ ਸਾਨੂੰ ਉਮੀਦ ਹੈ ਵੀ ਸਰਕਾਰ ਇਹਦੇ ਤੇ ਜਲਦੀ ਕੋਈ ਵਧੀਆ ਫੈਸਲਾ ਲਵੇਗੀ ਜਿਹੜਾ thing ਆ ਬਾਰੇ ਦੀ ਇਹ Marketing ਬਾਰੇ ਆ ਜਾਂ ਪੂਜੇ ਦਾ ਕੋਈ ਸਰਕਾਰ ਕੋਲ ਆ ਕਰੇ ਜਿਹੜੇ ਕਿਸਾਨਾਂ ਨੂੰ ਮੰਗੋ ਇਹਨਾਂ ਦੇ ਵਿੱਚ ਨਾ ਸੋਖਾ ਹੋ ਜੇ ਜਾਂ ਕੋਈ ਉੱਦਮ ਹੈ ਸਰਪ ਕੋਈ ਕੁਝ ਜੀ ਜਿੱਥੋਂ ਤੱਕ ਗੱਲ Marketing ਦੀ ਹੈ ਦੀ ਦੇਖੋ ਇਹ ਜਿਹੜੀ ਇਹਦੀ Marketing ਆ ਇਹ ਜ਼ਿਆਦਾ ਐਕਸਪੋਰਟ ਹੁੰਦਾ ਔਰ ਆਂਦਰਾ 오ਡੀਸਾ ਸਾਈਡ ਤੋਂ ਫਾਰ ਜਿਹੜੇ ਡੀਲਰ ਹੈਗੇ ਆ ਕੰਪਨੀ ਵਾਲੇ ਆ ਉਹ ਆ ਕੇ ਇੱਥੋਂ ਚਿੰਗਾ ਚੁੱਕਦੇ ਆ ਔਰ ਉਧਰ ਹੀ ਲੱਗ ਜਾਂਦੇ ਆ ਉਹਦੇ ਨਾਲ ਉਹਨਾਂ ਨੂੰ ਖਰਚਾ ਬੜਾ ਪੈਂਦਾ ਜਦੋਂ ਗੱਡੀਆਂ ਆਉਂਦੀਆਂ ਉਧਰੋਂ ਇਧਰੋਂ ਵਰਪ ਲਾ ਕੇ ਏਸੀ ਗੱਡੀਆਂ ਜਾਂਦੀਆਂ ਉਹ ਖਰਚਾ ਫਾਰਮਰ ਦੇ ਉੱਤੇ ਹੀ ਪੈਂਦਾ ਇਸ ਲਈ ਜਦੋਂ ਇਹਦਾ ਪ੍ਰੋਫਿਟ ਵੀ ਥੋੜਾ ਜਿਹਾ ਘਟਿਆ ਤਾਂ ਸਰਕਾਰ ਵੱਲੋਂ ਫਾਰਮਰਾਂ ਦੀ ਮਦਦ ਲਈ ਇੱਕ ਕੋल्ड ਸਟੋਰ ਕੰਮ ਆਈਸ ਪਲਾਂਟ ਨੂੰ ਮਨਜ਼ੂਰੀ ਦਿੱਤੀ ਗਈ ਆਪਣੇ ਝੰਡਾ ਵਾਲਾ ਪਿੰਡ ਦੇ ਵਿੱਚ ਮਲੋਟ ਕੋਲ ਔਰ ਉਹ ਬਣ ਕੇ ਤਿਆਰ ਹੋ ਚੁੱਕਿਆ ਹੈ ਉਹ 30 ਟਨ ਕੈਪੈਸਿਟੀ ਦਾ ਹੈ ਫਾਰਮਰ ਜਦੋਂ ਆਪਣਾ ਚੰਗਾ ਘਟਾਉਂਦਾ ਹੈ ਉਹਦਾ ਜਿਹੜਾ ਚੰਗਾ ਪਿੱਛੇ ਬਚ ਜਾਂਦਾ ਹੈ ਉਹ ਉੱਥੇ ਸਟੋਰ ਕਰ ਸਕਦਾ ਹੈ ਔਰ ਸਟੋਰ ਕਰਨ ਤੋਂ ਬਾਅਦ ਉੱਥੋਂ ਗੱਡੀਆਂ ਬਣ ਕੇ ਜਾਣਗੀਆਂ ਤਾਂ ਉਹਦਾ ਫਾਰਮਰ ਨੂੰ ਵੀ ਬੈਨੀਫਿਟ ਹੋਏਗਾ ਔਰ ਫਾਰਮਰ ਦੀ ਆਮਦਨ ਦੇ ਵਿੱਚ ਵਾਧਾ ਹੋਏਗਾ ਜਿਵੇਂ ਜਿਉ ਸਟਾਰਟਿੰਗ ਹੋਈ ਸੀ ਉਸ ਤੋਂ ਬਾਅਦ ਕਿਸਾਨਾਂ ਦਾ ਰੁਝਾਨ ਬਹੁਤ ਜ਼ਿਆਦਾ ਵਧਿਆ ਸੀ ਗਾਹ ਚਿੰਗਾ ਪਾਲਕਾ ਹੁਣ ਜੇ ਪਿਛਲੇ 1-2 ਸਾਲਾਂ ਨੂੰ ਕੱਟ ਰਿਹਾ ਜਿਵੇਂ ਬਿਜਲੀ ਦਾ ਲਾਅ ਮਾਰਕਟਿੰਗ ਦਾ ਲਾਅ ਉਸ ਤੇ ਇੱਕ ਕਿਸਾਨ ਮੈਂ ਕਿਹਨੂੰ ਕੀ ਉਪਰਾਲੇ ਕੀਤੇ ਜਾ ਰਹੇ ਜਿਹੜੇ ਕਿਸਾਨ ਇਸਪਰਤੀ ਹੋਵੇ ਤੇ ਤੁਸੀਂ ਕੀ ਕਿਸਾਨਾਂ ਨੂੰ ਕੀ ਮਨ ਲੋਕ ਕਹਿਣਾ ਚਾਹੋਗੇ ਦੇਖੋ ਜੀ 21 ਤੱਕ ਇਹਦਾ ਰੁਝਾਨ ਬਹੁਤ ਵਧਿਆ ਸੀਗਾ 22 ਦੇ ਵਿੱਚ ਇਹਦੇ ਕੁਝ ਰੇਟ ਡਾਊਨ ਹੋਣ ਕਰਕੇ ਕਿਸਾਨਾਂ ਦੀਆਂ ਮੁਸ਼ਕਲਾਂ ਵਧੀਆਂ ਔਰ ਇਹਦਾ ਰੁਝਾਨ ਥੋੜਾ ਜਿਹਾ ਘਟ ਹੋਇਆ ਤਾਂ ਸਰਕਾਰ ਵੱਲੋਂ ਸਿੱਧਾ ਹਮੇ ਸਟੈਪ ਲੈਂਦੇ ਹੋਏ ਸਰਕਾਰ ਨੇ ਦੇਖਿਆ ਵੀ ਫਾਰਮਰ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਫਾਰਮਰਾਂ ਨੇ ਮੰਗ ਕੀਤੀ ਵੀ ਸਾਨੂੰ ਜਿਹੜੇ ਦੇ ਬਿਜਲੀ ਦੇ ਰੇਟ ਘਟਾ ਕਿਤੇ ਜਾਣ ਜਾਂ ਇਹਨਾਂ ਨੂੰ ਮਾਫ ਕੀਤਾ ਜਾਵੇ ਤਾਂ ਸਰਕਾਰ ਨੇ ਉਹਦੇ ਸੰਬੰਧ ਵਿੱਚ ਵੀ ਇੱਕ ਕਮੇਟੀ ਬਣਾ ਕੇ ਉਹਨੂੰ ਇਹਦੀ ਸਟੱਡੀ ਕਰਨ ਵਾਸਤੇ ਕਮੇਟੀ ਨੂੰ ਡਾਇਰੈਕਸ਼ਨ ਜੀ ਦਿੱਤੀਆਂ ਔਰ ਉਹਦੇ ਤੇ ਜਲਦੀ ਫੈਸਲਾ ਲਿੱਤਾ ਜਾਊਗਾ ਫਾਰਮਰਾਂ ਦਾ ਜਿਹੜਾ ਚਿੰਗਾ ਸੀਗਾ ਉਹ ਕੋਸਟਲ ਸਟੇਟ ਦੇ ਚੰਦਰਾ ਕਰਨੀ ਜਾਂਦਾ ਸੀਗਾ ਉਹਦੇ ਖਰਚੇ ਬੜੇ ਪੈਂਦੇ ਸੀ ਉਹਨਾਂ ਨੂੰ ਘਟਾਉਣ ਦੀ ਖਾਤਰ ਇੱਕ ਕੋल्ड ਸਟੋਰ ਕਮ ਆਈਸ ਪਲੈਂਟ ਜਿਹੜਾ ਉਹ 30 ਟਨ ਕੈਪੈਸਿਟੀ ਦਾ ਲਗਵਾਇਆ ਤਾਂ ਜੋ ਫਾਰਮਰ ਆਪਣਾ ਉੱਥੇ ਸਟੋਰ ਕਰ ਸਕੇ ਵੇਲੇ-ਕਵੇਲੇ ਜਦੋਂ ਵੀ ਉਹਨੂੰ ਕੋਈ ਇਸ ਤਰ੍ਹਾਂ ਲੱਗਦਾ ਵੀ ਮੈਨੂੰ ਹੁਣ ਮਾਰਕੀਟ ਦਾ ਰੇਟ ਘੱਟ ਮਿਲ ਰਿਹਾ ਮੈਂ ਇੱਥੇ ਸਟੋਰ ਕਰ ਲਾਂ ਜਦੋਂ ਰੇਟ ਅੱਛਾ ਮਿਲ ਜੇ ਤਾਂ ਉਹ ਵੇਚ ਸਕਦਾ ਤਾਂ ਇਸ ਤਰ੍ਹਾਂ ਫਾਰਮਰਾਂ ਦੇ ਨਾਲ ਹਰ ਸਮੇਂ ਸਰਕਾਰ ਜਿਹੜਾ ਮੋਢੇ ਨਾਲ ਮੋਢਾ ਮਲਾ ਕੇ ਕੰਮ ਕਰ ਰਹੀ ਹੈ ਔਰ ਉਪਰਾਲੇ ਕਰ ਰਹੀ ਹੈ ਵੀ ਇਹਦਾ ਰਕਬਾ ਵਧ ਫਾਰਮਰ ਜਿਹੜੀ ਜ਼ਮੀਨਾਂ ਵਿਕਾਰ ਪਈਆਂ ਜਿਹੜੀਆਂ ਜ਼ਮੀਨਾਂ 'ਚ ਖੇਤੀ ਨਹੀਂ ਹੋ ਰਹੀ ਜਾਂ ਪਾਣੀ ਆਪਣੇ ਖਾਰੇ ਜ਼ਿਆਦਾ ਹੈਗੇ ਆ ਉਹਨਾਂ ਜ਼ਮੀਨਾਂ ਦੇ ਵਿੱਚ ਜ਼ਰੂਰੀ ਅਸੀਂ ਫਾਰਮਰਾਂ ਨੂੰ ਆਪਣੇ ਇਸ ਕਿੱਤੇ ਬੱਚੇ ਪਾਲਣ ਜਿੰਗਾ ਪਾਲਣ ਵਾਸਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਨਵੇਂ ਕਿਸਾਨ ਇਹਦੇ ਨਾਲ ਜੁੜ ਸਕਣ ਜਾਂ ਪੈਰੋ ਤੇ ਫੇਰ ਸਕਣ ਇਹਦੀ ਕੋਸ਼ਿਸ਼ ਅਸੀਂ ਇਹੀ ਕਵਾਂਗੇ ਜੀ ਕਿਸਾਨਾਂ ਨੂੰ ਅਪੀਲ ਕਰਾਂਗੇ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਤਾਂ ਮਿੱਟੀ ਪਾਣੀ ਆਪਣਾ ਜਰੂਰ ਟੈਸਟ ਕਰਵਾਓ ਔਰ ਦੂਸਰਾ ਇੱਕ ਟ੍ਰੇਨਿੰਗ ਇਹਦੀ ਜਰੂਰ ਲੋ ਟ੍ਰੇਨਿੰਗ ਦੇ ਅਭਾਵ ਕਰਕੇ ਕਈ ਵਾਰੀ ਅਸੀਂ ਦੇਖਾ ਦੇਖੀ ਜੀ ਦੂਸਰੇ ਫਾਰਮਰਾਂ ਦੇ ਜਾਂ ਦੇਖ ਲੈਨੇ ਵੀ ਉਹ ਫਾਰਮਰ ਇਨਾਕ ਪ੍ਰੋਫਿਟ ਲੈ ਰਿਆ ਜਾਂ ਉਹਦੀ ਜ਼ਮੀਨ ਉਹਨੇ ਬਹਾਲ ਕਰ ਲਈ ਤਾਂ ਅਸੀਂ ਕੰਮ 'ਚ ਲੱਗ ਜਾਨੇ ਆ ਪਰ ਇਹਦੇ ਲਈ ਮੈਂ ਇਹ ਕਮਾਣਾ ਚਾਹਾਂਗਾ ਵੀ ਟ੍ਰੇਨਿੰਗ ਜ਼ਰੂਰ ਕਰੋ ਅਸੀਂ ਇੱਥੇ ਜਦੋਂ ਵੀ ਸਾਡੇ ਕੋਲ 10 ਫਾਰਮਰਾਂ ਦਾ ਗਰੁੱਪ ਬਣ ਜਾਂਦਾ ਇੱਕ ਟ੍ਰੇਨਿੰਗ ਬੈਚ ਠਿੰਗੇ ਲਈ ਲਗਾ ਦਿੰਨੇ ਆ ਇਨਾ ਖੇੜਾ ਦੇ ਵਿੱਚ ਲੱਗਦੀ ਹੈ ਗੁਰੂ ਅੰਗਦ ਦੇ ਵੈਟਰੀਨਰੀ ਸਾਇੰਸ ਯੂਨੀਵਰਸਿਟੀ ਲੁਧਿਆਣਾ ਤੋਂ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਰੁੱਤਕ ਦੇ ਵਿੱਚ ਵੀ ਟ੍ਰੇਨਿੰਗਾਂ ਚੱਲਦੀਆਂ ਜੇ ਫਾਰਮਰ ਫੇਰ ਵੀ ਰਿਫਰੈਸ਼ਰ ਦੇ ਤੌਰ ਤੇ ਵੀ ਕੋਰਸ ਕਰਨਾ ਚਾਹੁੰਦੇ ਆ ਤਾਂ ਵੀ ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇ ਔਰ ਮੇਰੀ ਫਾਰਮਰਾਂ ਨੂੰ ਇਹੀ ਅਪੀਲ ਹੈ ਵੀ ਮਿੱਟੀ ਪਾਣੀ ਟੈਸਟ ਕਰਵਾ ਕੇ ਜੇ ਪ੍ਰੋਪਰ ਉਹਨਾਂ ਦੇ ਉਹ ਚਿੰਗਾ ਪਾਲਣ ਦੇ ਯੋਗ ਹੈਗਾ ਤਾਂ ਹੀ ਇਹ ਚਿੰਗਾ ਪਾਲਣ ਦਾ ਕੰਮ ਕੀਤਾ ਜਾਵੇ